ਨਾ, ਆਉਣ ਵਾਲੇ ਟਾਈਮ ਦੇ ਵਿੱਚ ਉਹਦੀ ਬਹੁਤ ਜ਼ਿਆਦਾ ਲੋੜ ਹੈ, ਵੱਧ ਤੋਂ ਵੱਧ ਹੈ ਨਾ ਲੋੜ ਹੈ ਵੀ ਲੋਕਾਂ ਨੂੰ, ਤੇ ਲੈਣ ਲੱਗ ਰਹੇ ਹੁਣ। ਹੁਣ ਤੋਂ ਜਿਹੜੀ ਕਮੀ ਆ ਉਸ ਚੀਜ਼ ਦੀ ਸਟਾਰਟ ਹੋ ਗਈ, ਕਿਉਂਕਿ ਮਾਰਕੀਟ ਦੇ ਅੰਦਰ ਤੇਜ਼ੀ ਹੋਈ ਜਾਂਦੀ ਉਸ ਚੀਜ਼ ਦੀ। ਉਹ ਚੀਜ਼ ਕੀ, ਆ ਜਾਓ ਦਿਖਾਉਣੇ ਆ ਤੁਹਾਨੂੰ ਕੈਮਰੇ ਤੇ। ਇਹ ਆ ਰੋਟਾਵੇਟਰ ਜੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੱਦੂ ਕਰਦੇ ਆ ਲੋਕੀ ਰੋਟਾਵੇਟਰ ਨਾਲ। ਇੱਕ ਤਾਂ ਬਣਾਉਣਾ ਸੌਖਾ, ਇੱਕ ਟਾਈਮ ਦੀ ਬੱਚਤ ਜੀ, ਠੀਕ ਹੈ, ਕਿਉਂਕਿ ਵਾਰ-ਵਾਰ ਇੰਪਲੀਮੈਂਟ ਲਾਹੁਣਾ ਪਾਉਣਾ ਨਹੀਂ ਪੈਂਦਾ ਗਾ, ਕੱਲੀ ਚੀਜ਼ ਪਾਓ, ਰੋਟਾਵੇਟਰ ਮਾਰ ਕੇ ਨਿਕਲ ਜਾਓ ਬਾਹਰ ਜੀ, ਠੀਕ ਹੈ, ਕੱਦੂ ਬਣ ਜਾਂਦਾ। ਤੇ ਹੁਣ ਰੋਟਾਵੇਟਰ ਕਈ ਪ੍ਰਕਾਰ ਦੇ ਜਿਹੜੇ ਮਾਰਕੀਟ ਦੇ ਵਿੱਚ ਆਉਂਦੇ ਨੇ, ਸਭ ਨੂੰ ਪਤਾ ਹੈ। ਇਹ ਕੋਈ ਮੰਨ ਲਓ ਅੱਜ ਦਾ ਟਾਈਮ ਹੈ ਜਿਹੜਾ ਨਾ, ਟੈਕਨੋਲੋਜੀ ਦਾ ਯੁੱਗ ਆ ਗਿਆ, ਇਹਦੇ ਵਿੱਚ ਹਰ ਇੱਕ ਬੰਦਾ ਹਰ ਇੱਕ ਚੀਜ਼ ਦੀ ਜਿਹੜੀ ਜਾਣਕਾਰੀ ਲੈ ਕੇ ਫਿਰ ਜਿਹੜੀ ਚੀਜ਼ ਲੈਂਦਾ। ਤਾਂ ਉਹੀ ਜਾਣਕਾਰੀ ਮੈਂ ਅੱਜ ਤੁਹਾਨੂੰ ਦੇਣ ਆਇਆ ਹਨਾ ਬੀਰਬਲ ਕੰਪਨੀ ਕੋਲੇ। ਤੇ ਜਿਹੜੀ ਬੀਰਬਲ ਕੰਪਨੀ ਜਿਹੜਾ ਸਪੇਅਰ ਪਾਰਟ ਲਾ ਕੇ ਦੇ ਰਹੀ, ਇਹ ਗਰੰਟੀ ਲੈਂਦੇ ਨੇ, ਕਹਿੰਦੇ ਵੀ ਪਾਸੇ ਜਿਹੜਾ ਮਾਰਕੀਟ 'ਚ ਲੱਗਦਾ ਉਹਦੇ ਨਾਲੋਂ ਸਾਡਾ ਰੇਟ ਹੈ ਜਿਹੜਾ ਕੰਪੇਅਰ ਕਰਕੇ ਦੇਖ ਲਿਆ ਜੇ, ਘੱਟ ਮਿਲੇਗਾ ਲੋਕਾਂ ਨਾਲੋਂ, ਠੀਕ ਹੈ, ਚੀਜ਼ ਵੀ ਵਧੀਆ ਮਿਲੇਗੀ ਲੱਗੀ ਹੋਈ। ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਆਮ ਜਿਹੀ ਚੀਜ਼ ਹੈ ਨਾ, ਸਾਰਿਆਂ ਨਾਲੋਂ ਪਹਿਲਾਂ ਆਪਾਂ ਆਹ ਚੀਜ਼ ਦੇਖਦੇ ਹਾਂ। ਕੰਪਨੀ, ਆਮ ਕੰਪਨੀ ਆਹ ਲਾ ਕੇ ਦਿੰਦੀ ਹੈ ਜੀ, ਇਹ ਬਾਈ ਹੁਣੀ ਆਹ ਲਾ ਕੇ ਦਿੰਦੇ ਆ। ਇਹ ਚਲੋ ਇੱਥੋਂ ਤੱਕ ਸੀਮਤ ਆ ਆਪਾਂ, ਚਲੋ ਇਹ ਕੋਈ ਵੀ ਕੰਪਨੀ ਕਹਿ ਸਕਦੇ ਆ ਵੀ ਕੱਲ੍ਹ ਨੂੰ ਆਹ ਵੀ ਲਾ ਦੇਗੀ, ਹਨਾ। ਪਰ ਜਿਹੜੀਆਂ ਚੀਜ਼ਾਂ ਹੋਰ ਫਰਕ ਨੇ ਉਹ ਨਹੀਂ ਉਹ ਕਰ ਸਕਦੀਆਂ। ਉਹ ਕਿਵੇਂ ਨਹੀਂ ਕਰ ਸਕਦੀਆਂ, ਆਜੋ ਤੁਹਾਨੂੰ ਦੱਸਦੇ ਹਾਂ। ਹਜੇ ਤੱਕ ਕਿਸੇ ਕੰਪਨੀ ਨੇ ਜਿਹੜੇ ਨਟ ਹੈ, ਨਟ ਜਿਹੜੇ ਆਉਂਦੇ ਆ ਹਨਾ, ਕਿਸੇ ਵੀ ਕੰਪਨੀ, ਕੋਈ ਵੀ ਕੰਪਨੀ ਜਿਹੜਾ ਰੋਟਾਵੇਟਰ ਜਾਂ ਸੁਪਰ ਸੀਡਰ ਜਾਂ ਕੁਝ ਵੀ ਬਣਾਉਂਦੀ ਹੈ, ਉਹ ਅੱਜ ਤੱਕ ਨਟ ਵੱਧ ਤੋਂ ਵੱਧ ਕਿਹਦੀ ਦਿੰਦੀ ਸੀ? ਲੌਕ ਟਿਮਰੀ ਦਿੰਦੀ ਸੀ। ਲੌਕ ਟਿਮਰੀ ਦੇ ਰੌਲੇ ਕੀ ਹੁੰਦੇ ਸੀ? ਉਹ ਜਦੋਂ ਖੁੱਲ੍ਹ ਜੇ, ਨਾ ਤਾਂ ਖੁੱਲ੍ਹਿਆਂ 'ਚ ਗਣੀਚੇ ਤੇ ਨਾ ਹੀ ਉਹ ਆਪਣਾ ਮੰਨ ਲਓ ਟੁੱਟਿਆਂ 'ਚ ਗਣੀਚੇ, ਹਨਾ ਜੀ, ਨਾ ਹੀ ਉਹ ਕਸੀਂਦਾ ਨਾ ਖੁੱਲ੍ਹਦਾ। ਹੁਣ ਬਾਈ ਹੁਣਾਂ ਨੇ ਜਿਹੜਾ ਆਹ ਨਟ ਲਾਇਆ ਨਾ, ਆਹ ਤੁਸੀਂ ਨੇੜਿਓਂ ਦੇਖੋ, ਇਹ ਟਾਰਕ ਨਟ ਆਉਂਦਾ, ਠੀਕ ਹੈ, ਜਿਹੜਾ ਕਿ ਹਜੇ ਤੱਕ ਕਿਸੇ ਕੰਪਨੀ ਨੇ ਟਾਰਕ ਨਟ ਹੈ ਜਿਹੜਾ ਲਾਇਆ ਹੀ ਨਹੀਂ। ਜੇ ਮੈਂ ਗੱਲ ਕਰਾਂ ਮਕੈਨੀਕਲ ਸੀਲ ਲਾ ਦਾਂਗੇ, ਚਲੋ ਠੀਕ ਹੈ। ਉਸ ਤੋਂ ਬਾਅਦ ਇੱਕ TVS ਦਾ ਨਟ ਆਉਂਦਾ ਜੀ, ਠੀਕ ਹੈ, ਇਹ ਆ TVS ਦਾ ਨਟ ਆ ਗਿਆ। ਇਹ ਤੁਸੀਂ ਇੱਕ ਮਿੰਟ ਫੋਕਸ ਕਰਕੇ ਮੈਂ ਤੁਹਾਨੂੰ ਦਿਖਾ ਦਿੰਦਾ। TVS ਦਾ ਨਟ ਆ ਦੇਖ ਲਓ ਓਰੀਜਨਲ। ਤੇ ਉਸ ਤੋਂ ਇਲਾਵਾ ਆ ਹੁੰਦੀ ਜਿਹੜੀ ਟਾਰਕ ਵਾਲੀ ਟਿਮਰੀ, ਠੀਕ ਹੈ ਜੀ, ਆਹ ਲਾ ਕੇ ਦਿੰਦੇ ਆ ਬਾਈ ਹੁਣੀ, ਜਿਹੜੀ ਕਿ ਕੋਈ ਵੀ ਕੰਪਨੀ ਲਾ ਕੇ ਨਹੀਂ ਦੇ ਰਹੀ। ਇਹਦੀ ਇਹ ਖਾਸੀਅਤ ਆ ਟਿਮਰੀ ਦੀ, ਜਿਹੜੀ ਖੁੱਲ੍ਹਦੀ ਨਹੀਂ ਗੀ, ਠੀਕ ਹੈ। ਉਸ ਤੋਂ ਬਾਅਦ ਜੇ ਮੈਂ ਗੇਅਰ ਬਾਕਸ ਦੀ ਗੱਲ ਕਰਾਂ ਹਨਾ, ਖੁਦ ਦਾ ਮੈਨੂਫੈਕਚਰਿੰਗ ਗੇਅਰ ਬਾਕਸ ਹੈ ਬੀਰਬਲ ਕੰਪਨੀ ਦਾ। ਇੰਨਾ ਹੈਵੀ ਦਿੱਤਾ ਵੀ ਨਾ ਮੱਚੇ ਨਾ ਸੜੇ, ਜਿੰਨਾ ਮਰਜ਼ੀ ਲੋਡ ਪਾਈ ਜਾਓ, ਹੈਵੀ ਗੇਅਰ ਬਾਕਸ ਦਿੱਤਾ, HP ਦਾ ਵਿੱਚ ਤੇਲ ਆਉਂਦਾ। ਉਸ ਤੋਂ ਇਲਾਵਾ ਇੱਕ ਹੋਰ ਦਿੱਕਤ ਬੜੀ ਵੱਡੀ ਆਉਂਦੀ ਸੀ, ਜਦੋਂ ਆਪਾਂ ਤੁਹਾਨੂੰ ਪਤਾ ਰੋਟਾਵੇਟਰ ਲੈ ਲਿਆ ਹਨਾ, ਵੱਟਾਂ ਵੀ ਆਪਾਂ ਘਟਦੇ ਨਹੀਂ ਗੇ ਅੱਜ ਦੇ ਟਾਈਮ ਦੇ ਵਿੱਚ। ਉਹ ਸਾਰਿਆਂ ਨਾਲੋਂ ਵੱਡੀ ਮੰਨ ਲਓ ਵੀ ਬੰਦਾ ਆਲਸ ਦੇ ਰੂਪ ਦੇ ਵਿੱਚ ਦਿਨੋਂ ਦਿਨ ਵਧੀ ਜਾਂਦਾ, ਤਾਂ ਬੰਦਾ ਕੀ ਕਰਦਾ, ਤਵੀ ਲਾਉਣੀ ਸ਼ੁਰੂ ਕਰ ਦਿੰਦਾ ਸੀ ਨਾਲ, ਠੀਕ ਹੈ। ਤਵੀ ਲਾਉਂਦਿਆਂ ਲਾਉਂਦਿਆਂ ਇਹ ਨਹੀਂ ਸੀ ਪਤਾ ਲੱਗਦਾ ਵੀ ਕਈ ਵਾਰੀ ਵੱਟ 'ਚ ਪੂਰੀ ਤਵੀ ਹੀ ਧਸ ਜਾਂਦੀ ਸੀ, ਤਵੀ ਆਹ ਇਕੱਠਾ ਹੋ ਜਾਂਦਾ ਸੀ ਜੁਗਾੜਾ, ਠੀਕ ਹੈ ਜੀ। ਹੁਣ ਤੁਸੀਂ ਆਹ ਦੇਖੋ ਵੀ ਕਿੰਨਾ ਹੈਵੀ ਲੱਗਾ ਹੋਇਆ, ਵੀ ਇਹ ਕਦੇ ਇਕੱਠਾ ਹੀ ਨਹੀਂ ਹੋ ਸਕਦਾ ਜਿੰਨਾ ਇਹ ਹੈਵੀ ਲੱਗਾ ਹੋਇਆ। ਤੇ ਕਿਵੇਂ ਹੁਣ ਟੁੱਟੇਗਾ ਦੇਖ ਲਓ ਤੁਸੀਂ, ਵੀ ਜਿੰਨਾ ਮਰਜ਼ੀ ਵੱਟਾਂ 'ਚ ਮਾਰ ਲਓ, ਇਹ ਨਹੀਂ ਜਾਂਦਾ ਕਿਤੇ। ਤੇ ਉਸ ਤੋਂ ਇਲਾਵਾ ਆਮ ਰੋਟਾਵੇਟਰ ਨਾਲੋਂ ਹੈਵੀ ਰੋਟਾਵੇਟਰ ਬਣਿਆ ਹੋਇਆ, ਪ੍ਰਾਈਸ ਰੇਂਜ ਦਾ ਫਰਕ ਹੈ। ਉਸ ਤੋਂ ਬਾਅਦ ਜੇ ਥੱਲੇ ਆ ਜਾਈਏ ਹਨਾ, ਆਪਾਂ ਥੱਲੜੇ ਬੰਨੇ ਗੱਲ ਕਰੀਏ ਰੂਟਰ ਦੀ, ਤਾਂ ਇਹਦੇ ਵਿੱਚ ਤੁਸੀਂ ਇੱਕ ਚੀਜ਼ ਨੋਟ ਕਰਿਆ ਜੇ, ਜਿਹੜੇ ਕੰਪਨੀ ਨੇ ਬਲੇਡ ਲਾਏ ਆ ਹਨਾ, ਉਹ ਕੰਪਨੀਆਂ ਪਾਸਿਓਂ ਲੈ ਕੇ ਬਲੇਡ ਲਾਉਂਦੀਆਂ ਨੇ। ਇਹ ਬਾਈ ਹੁਣਾਂ ਦੇ ਆਪ ਦੇ ਮੈਨੂਫੈਕਚਰਿੰਗ ਹੈ, ਇੱਥੇ ਹੀ ਸਾਰਾ ਯੂਨਿਟ ਬਣਾਉਂਦੇ ਨੇ, ਸਾਰਾ ਸਟਾਕ ਇੱਥੇ ਬਣਦਾ, ਠੀਕ ਹੈ। ਫਿਰ ਬਾਈ ਹੁਣੀ ਜਿਹੜਾ ਬੋਰਨ ਸਟੀਲ ਦਾ ਬਲੇਡ ਲਾ ਕੇ ਦਿੰਦੇ ਨੇ ਓਰੀਜਨਲ, ਤੇ ਆਪਦੇ ਇੱਥੇ ਪਲਾਂਟ ਦੇ ਅੰਦਰ ਜਿਹੜਾ ਇਹ ਬਣਦਾ, ਇਸ ਤੋਂ ਇਲਾਵਾ ਬਾਹਰ ਕਿਤੇ ਨਹੀਂ ਬਣਦਾ। ਤੇ ਉਹ ਕੰਪਨੀਆਂ ਪਾਸਿਓਂ ਲੈ ਕੇ ਬਣਾਉਂਦੀਆਂ, ਸੌਰੀ, ਪਾਸਿਓਂ ਲੈ ਕੇ ਪਾਉਂਦੀਆਂ ਨੇ। ਉਸ ਤੋਂ ਬਾਅਦ ਮਿਗ ਵੈਲਡਿੰਗ, ਚਲੋ ਮਿਗ ਵੈਲਡਿੰਗ ਵੀ ਆ ਗਿਆ, ਠੀਕ ਹੈ। ਸਾਰਾ ਕੁਝ ਦੇ ਰੱਖਿਆ, 5 mm ਸ਼ੀਟ ਦੇ ਰੱਖੀ, ਜਿਹੜੀ ਲੋਕੀ ਕਹਿੰਦੇ ਨੇ ਵੀ ਆਹ ਨਹੀਂ ਲਾਉਂਦੇ, ਆਹ ਨਹੀਂ ਲਾਉਂਦੇ, 5 mm ਸ਼ੀਟ ਲਾਈ ਬਾਡੀ ਦੀ। ਗੇਅਰ ਬਾਕਸ ਹੈਵੀ ਆ ਗਿਆ, ਤੇ ਜਿਹੜੇ TVS ਦੇ ਨਟ ਆ ਉਹ ਆ ਗਏ। ਹੋਰ ਦੱਸੋ ਵੀ ਇਦੂੰ ਉੱਤੇ ਕੰਪਨੀ ਇਹਨਾਂ ਵਿੱਚ ਕੀ ਸੁਧਾਰ ਕਰੇ। ਆ ਜਿਹੜੀ ਹਿੱਚ ਆ ਦੇਖ ਲਓ, ਇੱਥੇ ਸਪੋਰਟ ਦੇਤੀ, ਠੀਕ ਹੈ। ਆਪਣੀ ਜਿਹੜੀ ਘੋੜੀ ਆ, ਇਹਨੂੰ ਇੱਥੋਂ ਸਪੋਰਟ ਦੇਤੀ ਹੈ, ਕਿਤੇ ਜਾਂਦੀ ਨਹੀਂ। ਮੰਨ ਲਓ ਕਿੰਨਾ ਮਰਜ਼ੀ ਝਟਕਾ ਵੱਜੀ ਜਾਵੇ, ਇਹ ਕਿਤੇ ਨਹੀਂ ਜਾ ਸਕਦੀ। ਜਿਹੜੀਆਂ ਕੁਆਲਿਟੀਆਂ ਇਹ Birbal ਨੇ ਪਾਤੀਆਂ ਹਨਾ, ਆਮ ਕੰਪਨੀ ਹਜੇ 2 ਤੋਂ 3 ਸਾਲ ਨਹੀਂ ਪਾ ਸਕਦੀ, ਕਿਉਂਕਿ ਉਹਨਾਂ ਨੂੰ ਚੀਜ਼ ਇਹ ਲੱਭਣ ਤੇ ਟਾਈਮ ਲੱਗਣਾ। ਹੁਣ ਜਿਹੜੇ ਆ ਨਟ ਹੈ, ਇਹ ਕਿੱਥੇ ਬਣਦੇ ਨੇ ਤਾਂ ਕਿਸੇ ਨੂੰ ਪਤਾ ਹੀ ਨਹੀਂਗਾ ਹਨਾ। ਇਹ ਕੰਪਨੀ ਨੇ ਲਿਆ ਕੇ ਪਾਤੇ ਅੱਜ, ਜਾਂ ਆਪਦੇ ਮੈਨੂਫੈਕਚਰਿੰਗ ਕੀਤੇ। ਆਪਾਂ ਨਹੀਂ ਇਹ ਗੱਲ ਰਿਵੀਲ ਨਹੀਂ ਕਰਦੇ, ਵੈਸੇ ਦੱਸਣ ਨੂੰ ਦੱਸ ਵੀ ਸਕਦੇ ਆ ਕੀ ਹੈ ਕੀ ਨਹੀਂਗਾ, ਪਰ ਆਪਾਂ ਬਾਹਲਾ ਡਿਟੇਲ 'ਚ ਜੇ ਦੱਸਿਆ ਤਾਂ ਫਿਰ ਉਹ ਕੰਪਨੀ ਕਾਹਦੀ ਰਹਿ ਜਾਂਦੀ ਆ। ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਕੰਪਨੀ ਨੇ ਅੱਜ ਇਹ 5 ਸਾਲ ਐਡਵਾਂਸ ਚੱਲੀ ਜਾਂਦੀ ਹੈ ਆਮ ਕੰਪਨੀਆਂ ਨਾਲੋਂ, ਇਹ ਕਾਰਨ ਹੈ ਕੰਪਨੀ ਨੂੰ ਅੱਗੇ ਜਾਣ ਦਾ ਜਿਹੜਾ ਮੌਕਾ ਹੁਣ ਬਹੁਤ ਜ਼ਿਆਦਾ ਅੱਗੇ ਗਈ ਚਲੀ ਹੈ। ਮੰਨ ਲਓ ਐਡਵਾਂਸ 5 ਸਾਲ ਲੋਕਾਂ ਨਾਲੋਂ ਅੱਗੇ ਆ ਦੂਜੀਆਂ ਕੰਪਨੀਆਂ ਨਾਲੋਂ। ਫਿਰ ਇਹਨਾਂ ਦੇ ਜਿਹੜੇ ਰੋਟਾਵੀਟਰ ਆਉਂਦੇ ਨੇ, 3 ਫੁੱਟ ਤੋਂ ਲੈ ਕੇ 14 ਫੁੱਟ ਤੱਕ ਰੋਟਾਵੀਟਰ ਜਿਹੜੇ ਬਣਾ ਰਹੇ ਨੇ, ਠੀਕ ਹੈ ਜੀ। 3 ਫੁੱਟ ਦਾ ਰੋਟਾਵੀਟਰ ਸਬਜ਼ੀ 'ਚ ਚੱਲਣਾ ਜਾਂ ਛੋਟੇ ਟਰੈਕਟਰਾਂ ਮਗਰ ਚੱਲਣਾ, ਤੁਹਾਨੂੰ ਵੀ ਪਤਾ ਹਨਾ। ਫੱਟਾ ਆ ਗਿਆ, ਚਾਰ ਸਪਰਿੰਗ ਆ ਗਏ ਜੀ ਮਗਰਲੇ ਬੰਨੇ। ਬਾਕੀ ਤੁਹਾਨੂੰ ਪਤਾ ਹੈ ਜਿਹੜਾ ਇੱਧਰ ਹੈ ਹੈਵੀ ਗੇਅਰ ਬਾਕਸ ਇੱਧਰ ਲੱਗਾ, 3 ਇੰਚੀ ਦੀ ਜਿਹੜੀ ਪਾਈਪ ਲੱਗੀ ਹੋਈ ਹੈ ਹੈਵੀ ਡਿਊਟੀ ਦੇ ਵਿੱਚ, ਨਾ ਕਿ ਕੋਈ ਹਲਕਾ ਮਟੀਰੀਅਲ ਲਾਉਣਗੇ, ਨਾ ਹੀ ਬਾਈ ਹੋਣੀ ਕਹਿੰਦੇ ਵੀ ਇਹੋ ਜਿਹਾ ਅਸੀਂ ਕੰਮ ਕਰਦੇ ਹਾਂ। ਹਾਂ, ਇੱਕ ਗੱਲ ਹੋਰ ਬਾਈ ਹੋਣਾਂ ਨੇ ਮੈਨੂੰ ਦੱਸੀ, ਜਿਹੜੀ ਗੱਲ ਹੈ ਜਿਵੇਂ ਲੋਕ ਕਹਿੰਦੇ 90,000 ਦਾ ਰੋਟਾਵੀਟਰ ਹੈ ਨਾ ਸਾਨੂੰ ਮਿਲਦਾ ਪਾਸਿਓਂ, ਉਹ ਵੀ ਚੀਜ਼ ਦੇ ਦੇਣਗੇ ਬਾਈ ਹੋਣੀ, ਪਰ ਬਾਅਦ ਚ ਕੱਲ੍ਹ ਨੂੰ ਪਤਾ ਕਿ ਉਹੀ ਬੰਦੇ ਕੱਲ੍ਹ ਨੂੰ ਇਹ ਗੱਲ ਆਖਣਗੇ ਵੀ ਇਹ ਕੰਪਨੀ ਨੇ ਸਾਡੇ ਨਾਲ ਧੋਖਾ ਕੀਤਾ। ਉਹ ਕੰਪਨੀ ਨਹੀਂ ਕਰਦੀ ਬਈ, ਉਹ ਤੁਸੀਂ ਆਪ ਖਾਂਦੇ ਜੇ ਧੋਖਾ। ਉਹ ਖਾਣ ਦਾ ਕਾਰਨ ਕੀ ਹੈ? ਤੁਸੀਂ ਆਪ ਪੈਸਾ ਨਹੀਂ ਲਾਉਂਦੇ। ਜੇ ਅੱਜ ਪੈਸਾ ਲਾ ਦੋਗੇ ਤਾਂ 5, 7, 10 ਸਾਲ ਵੇਖਣ ਦੀ ਲੋੜ ਹੀ ਨਹੀਂ ਗੀ ਜ਼ਿੰਦਗੀ ਭਰ ਐਂ ਲੱਗਦਾ ਵੀ ਆਪਣੀ ਲਾਈਫ ਹੈ ਇਸ ਚੀਜ਼ ਦੀ। ਬਲੇਡ ਕਸੇ ਬਲੇਡ ਮਿਲ ਜਾਣੇ ਹਨਾ, ਨਟ ਕਸਿਆ ਨਟ ਮਿਲ ਜਾਣਾ। ਉਹ ਤਾਂ ਚਲੋ ਜਿਹੜੀ ਚੀਜ਼ ਘਸਾਵਟ ਘਸ ਕੇ ਇੱਕ ਜਾਣੀ ਹਨਾ, ਵੀ ਮਿੱਟੀ 'ਚ ਘਸ ਕੇ ਜਿਹੜਾ ਖਤਮ ਹੋਣਾ, ਉਹ ਚੀਜ਼ ਨੇ ਤਾਂ ਹੋਣਾ ਹੀ ਹੋਣਾ, ਉਹਦੀ ਤਾਂ ਕੋਈ ਉਹ ਨਹੀਂ ਆਪਾਂ ਕਹਿ ਸਕਦੇ। ਪਰ ਜਿਹੜੀ ਆਮ ਹੈ ਗੇਅਰ, ਗੇਅਰ ਕਦੇ ਨਹੀਂ ਬੋਲ ਸਕਦਾ, ਜ਼ਿੰਦਗੀ ਭਰ ਲਾਈਫ ਟਾਈਮ ਗੇਅਰ ਦੀ ਗਰੰਟੀ ਆ, ਉਹ ਲਾ ਲਓ ਤੁਸੀਂ। ਇੰਨਾ ਲੰਮਾ ਗੇਅਰ, ਹੈਵੀ ਡਿਊਟੀ ਗੇਅਰ ਕਿਸੇ ਦਾ ਆਉਂਦਾ ਤਾਂ ਆਹ ਦੇਖੋ, ਆਹ ਰੋਟਾਵੇਟਰ ਮੇਰੇ ਹਿਸਾਬ ਤੇ 5 ਫੁੱਟ 'ਚ ਹੋਏਗਾ। ਗੇਅਰ ਦੇਖੋ ਕਿੱਡਾ ਹੈਵੀ ਲੱਗਾ ਹੋਇਆ, ਕਿੰਨਾ ਹੈਵੀ ਗੇਅਰ ਬਾਕਸ ਲੱਗਾ ਹੋਇਆ। ਇਹ ਫਰਕ ਹੈ ਕੰਪਨੀਆਂ ਨਾਲੋਂ ਆਮ Birbal ਕੰਪਨੀ ਦੇ ਵਿੱਚ। ਮੈਂ ਜਿਹੜਾ ਡਿਫਰੈਂਸ ਦੱਸਣਾ ਚਾਹੁੰਦਾ, ਸ਼ਾਇਦ ਤੱਕ ਲੋਕਾਂ ਨੂੰ ਸਮਝ ਆ ਜੇ। ਹਾਂ, 90,000, 80,000 ਚ ਵੀ ਮੈਂ ਤੁਹਾਨੂੰ ਰੋਟਾਵੇਟਰ ਦਵਾ ਦਾਂਗਾ, ਪਰ ਉਹਦੀ ਮੈਂ 1 ਮਿੰਟ ਦੀ ਇਹ ਨਹੀਂ ਕਹਿ ਸਕਦੇ ਵੀ ਗਰੰਟੀ ਆਪਣੀ ਹੈ ਨਾ, ਜਾਂ ਉਹ ਕੰਪਨੀ ਗਰੰਟੀ ਲੈ ਕੇ ਚੱਲੇ ਵੀ ਹਾਂ ਆਪਾਂ ਪਾਉਣੇ। ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਵੀ ਪਤਾ ਮੋਡੀਫਾਈ ਟਰੈਕਟਰ ਨੇ, ਜ਼ੋਰ ਅੰਨ੍ਹਾ ਹੋਇਆ ਪਿਆ ਵੀ 75 75 HP ਕੀਤੇ ਪਏ ਲੋਕਾਂ ਦੇ, ਪਾਉਂਦੇ ਅਗਲੇ 8 ਫੁੱਟਾ ਰੋਟਾਵੇਟਰ ਫੁੱਲ ਸਿੱਟ ਕੇ ਉੱਤੇ ਬੰਦੇ ਖੜ੍ਹ ਜਾਂਦੇ ਨੇ। ਰੋਟਾਵੇਟਰ ਲਾਟ ਕੱਢਣ ਲੱਗ ਪੈਂਦਾ, ਗੇਅਰ ਬਾਕਸ ਮੱਚ ਜਾਂਦੇ ਆ ਲੋਕਾਂ ਦੇ, ਠੀਕ ਹੈ। ਇਧਰੋਂ ਗਰਾਰੀਆਂ ਮਰ ਜਾਂਦੀਆਂ ਨੇ, ਆਪਣੇ ਗੋਲ ਹੋ ਜਾਂਦੀਆਂ, ਹੋਰ ਤੁਸੀਂ ਛੱਡੋ, ਦੰਦਾ ਇੱਕ ਨਹੀਂ ਰਹਿੰਦਾਗਾ। ਉਸ ਤੋਂ ਬਾਅਦ ਜਿਹੜਾ ਢਿੰਜਣ ਆ ਗਿਆ, ਢਾਂਚਾ ਆ ਗਿਆ ਨਾ, ਲੋਕ ਢਿੰਜਣ ਢਾਂਚਾ ਦੋ ਚੀਜ਼ਾਂ ਕਹਿ ਦਿੰਦੇ ਨੇ, ਉਹਦੇ ਵਿੱਚ ਸਾਰਿਆਂ ਨਾਲੋਂ ਵੱਡੀ ਸਮੱਸਿਆ ਆਉਂਦੀ ਹੈ ਵੀ ਗੇਅਰ ਮਲੀਚਣਾ ਹੀ ਮਲੀਚਣਾ, ਇਹਦੇ ਵਿੱਚ ਕੋਈ ਸਮੱਸਿਆ ਨਹੀਂ ਆਉਂਦੀ। ਬਾਕੀ ਹਰ ਇੱਕ ਜਿਹੜੀ ਚੀਜ਼ ਹੈ ਕੰਪਨੀ ਨੇ ਬਹੁਤ ਹੀ ਪਰਫੈਕਸ਼ਨ ਦੇ ਵਿੱਚ ਕੰਮ ਕੀਤਾ। ਨੰਬਰ ਹੈ ਜਿਹੜਾ ਸਕਰੀਨ ਤੇ ਚਾਲੂ ਹੈ, ਹੋਰ ਜਾਣਕਾਰੀ ਲੈਣੀ ਹੈ ਤਾਂ WhatsApp ਤੇ ਬਾਈਆਂ ਉਹਨਾਂ ਨੂੰ ਮੈਸੇਜ ਕਰ ਸਕਦੇ ਜੇ। ਕਾਲ ਦਾ ਟਾਈਮ ਸਵੇਰੇ 10 ਤੋਂ 5 ਹੈ ਜੀ। ਵੀਡੀਓ ਨੂੰ ਸ਼ੇਅਰ ਕਰਿਆ, ਧੰਨਵਾਦ।